ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਆਪਾਂ ਦਿਖਾਵਾਂਗੇ 18 ਤੋਂ 20 ਗਾਵਾਂ ਤੇ 10 ਦਿਖਾਵਾਂਗੇ ਮੋਹਰਾ ਨਸਲ ਦੀਆਂ ਵੱਡੀਆਂ ਵੱਡੀਆਂ ਚੰਗਾ 18 ਤੋਂ ਲੈ ਕੇ 17, 19, 20 ਕਿਲੋ ਤੱਕ ਦੁੱਧ ਦੇਣ ਵਾਲੇ ਮੱਝਾਂ ਸੂਈਆਂ ਸਵਾਈਆਂ। ਸੋ HF ਬੜਾ ਦੇਖੋ, ਜਮਾ ਮੇਲਾ ਲੱਗਿਆ ਪਿਆ ਪਿੰਡ lohekkhra ਜ਼ਿਲ੍ਹਾ ਸੰਗਰੂਰ, ਵੀਰ ਪ੍ਰਦੀਪ ਦੇ ਘਰੇ ਪਹੁੰਚੇ ਆ। ਲੱਗ HF ਵੜਾ ਖੜੀਆਂ ਲਗਭਗ 14 15 ਤੇ ਜਰਸੀਆਂ ਵੀ ਮੰਨ ਕੇ ਚੱਲੋ ਮੇਲਾ ਜਰਸੀਆਂ ਲੱਗਿਆ ਪਿਆ, ਵਿੱਚ ਸੂਈਆਂ ਸਵਾਈਆਂ ਗੱਭਣਾ ਤੇ ਐਰ ਸੈਰ ਜਰਸੀ ਹਰ ਇੱਕ ਤਰ੍ਹਾਂ ਦਾ ਮਾਲ ਮਿਲੂਗਾ। ਜਿਵੇਂ ਕਹਿੰਦੇ ਹੁੰਦੇ ਕੁੜਤੇ ਪਜਾਮੇ ਤੋਂ ਲੈ ਕੇ ਕੋਟ ਪੈਂਟ ਤੱਕ ਦਾ ਕੱਪੜਾ, ਇਕੱਲੇ ਪੈਸੇ ਖਾਤੇ 'ਚ ਹੋਣੇ ਚਾਹੀਦੇ ਆ ਤੇ ਕੈਸ਼ ਨਗਦ ਹੋਣਾ ਚਾਹੀਦਾ। ਇੱਥੇ ਮੰਡੀ ਲੱਗੀ ਹੋਈ, ਜਿਵੇਂ ਮੰਡੀ ਤੇ ਆ ਕੇ ਆਪਾਂ ਪਸ਼ੂ ਸਿਲੈਕਟਡ ਭਰੇ ਹੋਏ ਕਮਾਦ ਚੋਂ ਗੰਨਾ ਪੱਟਦੇ ਹੁੰਦੇ ਆ, ਉਸ ਹਿਸਾਬ ਨਾਲ ਆਓ ਇੱਥੇ, ਜਿਹੋ ਜਿਹਾ ਭਾਅ ਲਾਉਣਾ ਉਹੋ ਜਿਹੀ ਤੁਹਾਨੂੰ ਚੀਜ਼ ਮਿਲੂਗੀ। ਸੋ ਡਿਟੇਲ ਆਪਾਂ ਮੋਟੀ ਮੋਟੀ ਲੈ ਕੇ ਦੇਵਾਂਗੇ, ਨਾਗ ਹੈਗਾ ਕਾਫੀ। ਆਓ ਕਰੀਏ ਸਟਾਰਟਿੰਗ, ਅੱਗੇ ਆਪਾਂ ਮੱਝਾਂ ਤੋਂ ਸ਼ੁਰੂ ਕਰਦੇ ਹਾਂ ਕੰਮ। ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਬਾਈ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ lohekkhra, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਆਪਣਾ,
9530801956 ਬਾਈ।
ਤੇ ਅੱਜ ਫਿਰ ਮੇਲਾ ਲਾਇਆ ਪਿਆ ਜਾਵਾਂ।
ਹਾਂ ਵਾਧੂ ਆ ਬਾਈ, ਇਦਾਂ ਹੀ ਲੱਗਿਆ ਕਰੂ। ਮੱਝਾਂ ਹੈਗੀਆਂ ਨੇ ਬਾਈ ਆਪਣੇ ਕੋਲੇ 10 ਤੇ 18 ਤੋਂ 19 ਗਾਵਾਂ ਨੇ, ਮੰਨ ਕੇ ਵੀ ਟੋਟਲ ਸਾਰੇ 30 35 ਜਾਨਵਰ।
ਠੀਕ ਹੈ, 30 ਨਾਗ ਹੈਗੇ ਆ ਤੇ ਸਾਰੇ ਤਰ੍ਹਾਂ ਦਾ ਮਾਲ ਮਿਲੂਗਾ।
ਹਾਂ ਖੁੱਲੇ ਬਾਈ। ਹਾਂ ਬਾਈ, ਜਰਸੀ ਵੀ ਹੈਗੀ ਆ, ਇੱਕ ਵੈੜ ਐਰ ਸ਼ਹਿਰ ਆ। ਬਾਕੀ ਇਹ ਚ ਬਾਈ ਬ੍ਰਾਂਡ ਤੋਂ ਬ੍ਰਾਂਡ ਆ। ਦੇਖ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਆ, ਆਪਾਂ ਨੂੰ ਕਿੰਨੇ ਕੈ ਸਾਲ ਹੋ ਗਏ ਤੇਰੇ ਚੈਨਲ ਤੇ ਵੀਡੀਓ ਪਾਉਂਦੇ ਨੂੰ, ਘੱਟੋ ਘੱਟ 7 ਸਾਲ ਹੋ ਗਏ ਸਾਨੂੰ।
ਠੀਕ ਹੈ,
ਵੀ ਪਹਿਲੇ ਦਿਨ ਤੋਂ ਆਪਣੇ ਦੇਖ ਵੀਡੀਓ ਦੇ ਵਿੱਚ ਹੀ ਰੇਟ ਹੋਣਗੇ। ਮੇਨ ਗੱਲ ਆ ਬਾਈ, ਜਿਹੜਾ ਅੱਜ ਕੱਲ੍ਹ ਅਗਲਾ ਮੱਝ ਆ ਚਾਹੇ ਗਾਂ, ਮੱਝ ਅਗਲਾ 15 16 ਕਿਲੋ ਵਾਲੀ 14 ਤੋਂ ਪਲੱਸ ਭਾਲਦਾ, ਗਾਂ ਅਗਲਾ 25 ਕਿਲੋ ਵਾਲੀ ਭਾਲਦਾ।
ਜਾਇਜ਼ ਗੱਲ ਆ।
ਬਾਕੀ ਬਾਈ ਜਾਨਵਰ ਹਰ ਤਰ੍ਹਾਂ ਦਾ ਜਾਨਵਰ ਖੜਾ ਗਾ, ਰੇਟ ਦੇਖ ਬਈ ਜਾਨਵਰ ਦੇ ਹਿਸਾਬ ਨਾਲ ਹੀ ਲੱਗਣਾ ਹਨਾ।
ਠੀਕ ਹੈ, ਜਿਵੇਂ ਪਹਿਲੇ ਨੰਬਰ ਤੇ ਝੋਟੀ ਖੜੀ ਦੇਖਦੇ ਆਪਾਂ,
ਹਾਂ ਇਹ ਬਾਈ ਜਿੰਨੀਆਂ ਮੱਝਾਂ ਨੇ ਹੁਣ ਕੱਲੀ ਕੱਲੀ ਦਾ ਫਿਰ ਆਪਣੀ ਵੀਡੀਓ ਵੱਡੀ ਹੋ ਜੂ। ਹਰ ਤਰ੍ਹਾਂ ਦੇ ਜਿਹੜੇ ਇਹ ਜਾਨਵਰ ਆਪਣੇ ਕੋਲੇ ਅੱਜ 1.25 ਲੱਖ ਦੇ ਭਾਅ ਦੀਆਂ ਦੋ ਝੋਟੀਆਂ ਨੇ। ਉਦੋਂ ਬਾਅਦ 30 35 ਦਾ ਭਾਅ ਵੀ ਹੈਗਾ ਬਾਈ, 40 ਦਾ ਵੀ ਭਾਅ ਹੈਗਾ, 45 ਦਾ। ਲਾਸਟ ਜਿਹੜਾ ਰੇਟ ਆ 160 ਦੇ ਭਾਅ ਦੀਆਂ ਦੋ ਮੱਝਾਂ ਨੇ।
1.25 ਤੋਂ ਲੈ ਕੇ 1.70 ਦੇ ਵਿੱਚ ਵਿੱਚ ਦੇ ਭਾ,
ਹਾਂ ਹਾਂ, 60 ਤੋਂ ਅੰਦਰ ਅੰਦਰ ਹੀ ਨੇ।
15 ਕਿਲੋ ਤੋਂ ਲੈ ਕੇ ਦੁੱਧ।
ਹਾਂ ਵੀ ਸਾਰੀਆਂ ਤਾਜ਼ੀਆਂ, ਇੱਧਰ ਬੱਚਾ ਦੇ ਲਾ, ਸਾਰੀਆਂ ਤਾਜ਼ੀਆਂ 2 ਦਿਨਾਂ ਦੀਆਂ ਸੂਈਆਂ ਹੋਈਆਂ ਬੌਲੇ ਤੇ ਸਾਰੀਆਂ ਝੋਟੀਆਂ ਤੇ ਆਪਾਂ ਟੌਪ ਸਾਰੇ ਤਰ੍ਹਾਂ ਦੇ।
ਠੀਕ ਹੈ, ਠੀਕ ਹੈ, ਮੰਨ ਕੇ ਚੱਲੇ 15 ਤੋਂ ਲੈ ਕੇ 18 ਕਿਲੋ ਦੁੱਧ ਵਾਲੇ ਹੈਗੇ ਆ।
15 ਕਿਲੋ ਤਾਂ ਵੀਰੇ ਨਾਰਮਲ ਔਸਤ ਦੀਆਂ ਮਈਆਂ ਨੇ, ਜਮਾ ਐਨ ਜੈਕ ਕੋਕੇ ਪੀਸ ਹੀ ਨੇ।
ਤੇ ਸਿੰਗ ਫਿਰ ਕੁੰਡੇ ਆ ਜਾਵਾਂ। ਸੋ ਸਿੰਗ ਸੁੰਗ ਦੇਖੋ ਜਮਾ ਕਿਆ ਬਾਤਾਂ,
ਹੁਣ ਆਹ ਝੋਟੀ ਆ ਜਿਵੇਂ, ਇਹ ਵੀ ਕੱਲ ਦੀ ਤਾਜ਼ੀ ਸੂਈ ਆ, ਮੰਨ ਕੇ ਚੱਲ ਵੀ 20 ਕਿਲੋ ਵਾਲੀ ਝੋਟੀ ਆ।
ਤੇ ਲੇਵਾ ਲੂਵਾ ਬਹੁਤ ਪਿਆਰਾ ਇਹਦਾ।
ਆਹ ਝੋਟੀ ਆ 14 ਕਿਲੋ ਕੰਡੇ ਵਾਲਾ ਦੁੱਧ ਤਿਆਰ ਆ ਪਿੱਛੇ ਦੇ, ਤਾਜ਼ੀ ਨੇ ਬਈ ਆਹ ਬੱਚੇ ਦੇ।
ਇਹਦਾ ਬੱਚਾ ਉਹ ਖੜਾ ਨਾੜਾ ਕੱਚਾ। ਠੀਕ ਆ, ਪਿੱਛੇ ਇਹਦੇ ਕੱਟੀ ਆ ਹਨਾ।
ਹਾਂ
ਸੁਆਹ ਦੇਖੋ ਕਿਆ ਬਾਤਾਂ, ਕੁੰਡੇ ਸਿੰਗਾਂ ਦੇ ਜਮਾ।
ਸਾਰੀਆਂ ਟੱਪ ਟੌਪ ਝੋਟੀ ਨੇ ਬਈ, 15 ਕਿਲੋ ਤੋਂ ਥੱਲੇ ਵਾਲੀ ਕੋਈ ਨਹੀਂ।
ਠੀਕ ਹੈ, ਤੇ ਅੱਗੇ ਇੱਧਰ ਫਿਰ ਵੱਡੀਆਂ ਝੋਟੀਆਂ ਆ ਗਈਆਂ ਹਨਾ।
ਜਿਵੇਂ ਵੀਰੇ ਆਹ ਦੋ ਪਹਿਲਾਂ ਕੱਟੀਆਂ ਆ ਗਈਆਂ ਬਾਈ, ਦੋ ਦੋ ਦੰਦ ਨੇ,
ਠੀਕ ਹੈ, ਖੜ ਜਾ। ਸੋ ਫਿਰ ਸਿੰਗ ਵਗੈਰਾ ਦੇਖੋ ਝੋਟਿਆਂ ਦੇ, ਬਿਲਕੁਲ ਨਗੀਨੇ ਆ ਜਮਾ, ਮੁੰਦਰ ਦੇ ਵਾਲ ਹੀ ਆ ਜਮਾ। ਤੇ ਇਹ ਵੀ ਸਾਰੇ ਸਾਰੇ ਸੂਈਆਂ ਸਵਾਈਆਂ, ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ ਜਮਾ।
ਸਾਰੀਆਂ ਬਾਈ ਤਾਜ਼ੀਆਂ। ਹਾਂ ਜਿਵੇਂ ਆਹ ਕੱਟੀਆਂ ਨੇ ਫਲੂਆਂ ਆ ਗਈਆਂ, ਇਹ ਚੌਗੀ ਆ, ਇਹ ਦੁੱਗੀ ਆ, ਦੁੱਧ ਮੰਨ ਕੇ ਵੀ ਹੈਗੀਆਂ ਨੇ ਇਹ ਕੱਟੀਆਂ 13 13 ਕਿਲੋ ਦੁੱਧ ਦੇਣ ਵਾਲੀਆਂ ਤੇ 1.25 ਲੱਖ ਦੀ ਰੇਂਜ ਚ ਆ ਗਈਆਂ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ। ਭਲਵਾਨ ਸਵਾ ਤੋਂ ਸਟਾਰਟਿੰਗ ਹੁੰਦੀ ਹੈ ਇਹਨਾਂ ਦੀ।
ਹਾਂ ਬਾਈ ਹਾਂ,
ਅੱਗੇ ਆ ਗਈ ਜਰਸੀ।
ਅੱਗੇ ਬਾਈ ਇਹ ਜਰਸੀਆਂ ਆ ਗਈਆਂ, ਇਹ ਵੱਛੀ ਤਾਜੀ ਸੂਈ ਹੋਈ ਆ ਕੱਲ ਦੀ ਤੇ ਬੌਲੀ 10-11 ਕਿਲੋ ਰੈਡੀ ਆ, ਬਰੀਡ ਨਸਲ ਬਹੁਤ ਆ ਬਾਈ।
ਠੀਕ ਹੈ।
ਰੇਟ ਪਰ ਆਪਣੇ ਜਮਾ ਫਿਕਸ ਹੋਣਗੇ ਵੀ ਕਈ ਵਾਰ ਵੀਰ ਅਗਲਾ ਕਹਿੰਦਾ ਇੰਨੇ ਕੁ ਤਾਂ ਮੰਗੇ ਆ, ਹੁਣ ਜੇ ਵੱਧ ਮੰਗ ਲੈਂਦੇ ਫਿਰ ਅਗਲਾ ਕਹਿੰਦਾ ਯਾਰ ਤੁਸੀਂ ਵੱਧ ਮੰਗ ਲਏ, ਠੀਕ ਹੈ ਨਾ।
ਜੈ ਗੱਲ।
ਜਿਹੜੀ ਪਹਿਲੇ ਨੰਬਰ ਵਾਲੀ ਬੈੜ ਆ ਬਾਈ 67,000 ਰੁਪਏ ਦੀ ਵੱਛੀ ਦੇਣੀ ਆ, 10 ਤੋਂ 11 ਕਿਲੋ ਖਾਲੀ ਹੁੰਦੀ ਦੀ ਬੋਲੀ ਆ।
ਜਿਵੇਂ ਹੁਣ ਤੇਰੇ 30 ਨਾਲ ਇਕੱਠੇ ਕਰੇ ਵਿਆ, ਮਾਰਜਨ 2 ਤੋਂ 3000 ਦਾ,
ਹਾਂ ਬਾਈ ਫੇਰ ਹੀ ਹੁਣ ਇਦਾਂ ਦੀ ਗਾਂ ਜੇ ਲੋਕਲ ਆਪਾਂ ਕਿਸੇ ਦੇ ਚੈਨਲ ਤੇ ਮਰਜ਼ੀ ਦੇਖ ਲਾ, ਅਗਲਾ 75 ਤੋਂ ਘੱਟ ਬੋਲਦਾ ਨਹੀਂ।
ਇਹ ਆਪਾਂ ਦੇਵਾਂਗੇ 67 ਦੀ।
67,000 ਰੁਪਏ ਦੀ ਲੈਣ ਦੇਣ।
ਪਿੱਛੇ ਬੱਚੀ ਆ,
ਚੋਣ ਚਵਾਈ ਦੀ ਠੰਡੀ ਸੀਲ ਆ, 10 ਤੋਂ 11 ਕਿਲੋ ਖਾਲੀ ਹੁੰਦੀ ਦੀ ਬੋਲੀ ਆ ਕੱਲ ਦੀ ਬਾਈ।
ਬੱਚਾ ਬੱਚੀ ਹੈ, ਮੇਲ ਕਾਫ।
ਮੇਲ ਆ ਬਾਈ ਪਿੱਛੇ। ਚਵਾਈ ਦੀ ਨੈਟ ਫਟ ਓਰੀਜਨਲ ਪਿਓਰ ਜਰਸੀ ਆ, ਜੇਰ ਵਗੈਰਾ ਡਾਨਾ ਤੇ ਮੰਨ ਕੇ ਚੱਲ ਪਾ ਵੀ ਜਮਾ ਇੱਕ ਨੰਬਰ ਬਾਈ।
ਧਾਰਾ ਤੂੰ ਰੋਕਿਆ। ਸੋ ਵੀਰੋ ਧਾਰਾ ਆਪਾਂ ਵੀਡੀਓ 'ਚ ਮਾਰ ਕੇ ਦਿਖਾ ਦਿੰਨੇ ਆ, ਮਾਰੀ ਵੀਰੇ ਧਾਰਾਂ ਇਹਦੀਆਂ
ਠੰਡੀ ਸੀਲ ਆ ਬਾਈ, 17-18 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਲੈ, ਮੈਂ ਹਵਾ 'ਚ ਗੰਢਾ ਦੇਣ ਦਾ ਵੀ ਇਹ 23-24 ਨੂੰ ਨਹੀਂ ਦਿੰਦੀ ਤਾਂ ਬਾਈ।
17 18 ਦਊਗੀ।
ਜਿਵੇਂ ਹੁਣ ਮੰਨ ਲੈ ਕੱਲ ਦੀ ਖਾਲੀ ਹੁੰਦੀ ਤੇ 10-11 ਕਿਲੋ ਬੋਲੀ ਤੋਂ ਸਟਾਰਟਿੰਗ।
ਭਾ 67,000 ਰੁਪਏ।
67,000 ਫਿਕਸ।
ਅੱਗੇ ਦੂਜੇ ਨੰਬਰ ਤੇ ਆ ਗਈ ਜਰਸੀ,
6 ਦੰਦ ਆ, ਹੈਗਾ ਨਮੂਨੇ ਹੀ ਆ, 15 ਦਿਨਾਂ ਦੀ ਕੱਚੀ ਆ, ਮੁੱਲ ਜਮਾ ਬਾਜਵੇ ਦਾ, ਜਮਾ ਜਿਹੜਾ ਲੈਣ ਦੇਣਾ 66,000।
ਕੱਚੀ ਆ ਹਨਾ, 66,000 ਰੁਪਏ।
ਚੀਜ਼ ਦੇਖ ਇੱਧਰ, ਤੂੰ ਨਹੀਂ ਮੰਨਦੇ ਕਿ ਜਿੱਦਣ ਤਿਆਰ ਹੋ ਗਈ ਇਹ ਜੀ 85 ਦੀ ਵੀ ਨਹੀਂ ਦਿੰਦਾ ਕੋਈ।
ਸੋ ਮੂੰਹ ਦੇਖੋ ਜਮਾ ਕੌਲੀ 'ਚ ਪਾਣੀ ਪੀਣ ਵਾਲੀ ਹਨਾ, ਮੱਥਾ ਚੌੜਾ।
ਹੈ ਹੀ ਅਸਲ ਆ ਜਿਹੜੀ ਜਿਹੇ ਜਿਹਾ ਦੇਖ ਇੱਧਰ ਪਿੱਛੋਂ ਝੋਲੀ ਝੋਲੀ ਦੇਖ, ਦੁੱਧ 20 ਕਿਲੋ ਦੇ ਦੂ।
ਇਹ ਆਪਾਂ ਦੇਵਾਂਗੇ 66,000 ਦੀ ਨਾ।
ਹਾਂ
ਤੇ ਅੱਗੇ ਤੀਜੇ ਨੰਬਰ ਤੇ ਆ ਗਈ।
ਦੂਜਾ ਸੂਆ ਬਾਈ ਤੇ ਦੁੱਧ 20 ਕਿਲੋ ਤੋਂ ਪਲੱਸ ਦੇ ਦੂਗੀ, ਹਫਤੇ ਦੀ ਕੱਚੀ ਆ।
ਠੀਕ,
ਮੰਨ ਕੇ ਬਾਈ ਤਿੰਨੇ ਵੈੜਾਂ ਇੱਕੇ ਰੇਟ ਜਿਹਦੀ ਮੰਨ ਲਾ ਵੀ ਆਪਾਂ ਦੇ ਦੇ ਆ ਵੀ ਵੈੜ ਆਪਾਂ 66,000 ਦੀ ਦੇਣਾ, ਪਰ ਹੁਣ ਆਮ ਗਾਂ ਜਿਹਦਾ ਮਰਜ਼ੀ YouTube ਫਰੋਲ ਲਾ, ਇਦਾਂ ਦੀ ਗਾਂ ਦਾ 85,000 ਰੇਟ ਪਾਇਆ ਹੁੰਦਾ।
ਹਾਲੇ ਕੱਚੀ ਆ ਕੱਲੀ ਹਨਾ।
ਹਫਤੇ ਦੀ ਕੱਚੀ ਆ, ਗੁੱਲੇ ਵਾਲਾ ਥਣ ਲੱਗਿਆ ਪੂਰੀ ਟੌਪ ਦੀ।
ਠੀਕ ਹੈ। ਅੱਗੇ ਨਾਲ ਫੇਰ ਖੜੀ ਆ ਜਰਸੀ
ਇਹਨੇ ਦਿੱਤਾ 17-18 ਕਿਲੋ ਦੁੱਧ ਬਾਈ।
ਪਲੂਨ ਨੇ।
ਮੇਨ ਗੱਲ ਕੀ ਆ ਬਾਈ, ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਆਊਟ ਏਰੀਆ ਦਾ ਮਾਲ, ਆਪਣੇ ਲੋਕਲ ਜੀ ਕੱਲੀ ਕੱਲੀ ਗਾਂ ਦੀ ਵੀਡੀਓ ਦੇ ਦਾਂਗੇ ਮਾਲਕਾਂ ਦੇ ਘਰ ਦੀ।
ਅੱਛਾ, ਜਮਾ ਘਰਾਂ ਚੋਂ ਖਰੀਦਿਆ ਵਾ ਮਾਲ।
ਹਾਂ ਹੁਣ ਇਹ ਵੈੜਾ ਦੇਖ ਚੌਕੀ ਆ ਬਾਈ, ਕਹਿਣ ਦੀ ਗੱਲ ਨਹੀਂ, ਦੇਖੋ ਦੇਖੋ ਚਾਰ ਦੰਦ ਆ ਹਲੇ, ਦੂਜਾ ਸੂਆ।
ਦੂਜਾ ਸੂਆ ਦਿਨ ਕੱਢਦੀ ਆ ਹਨਾ।
ਹਾਂ ਦਿਨ ਬਾਈ ਇਹ ਵੀ ਹਫ਼ਤੇ ਹੀ ਲਊਗੀ, ਪਰ ਇੰਨੀ ਗੱਲ ਆ ਵੀ ਤਿਆਰ ਤੂਰ ਬਹੁਤ ਸੋਹਣੀ ਹੋਊਗੀ, ਇਹ ਵੀ ਠੰਡੀ ਅਸੀਲ ਤਾਂ ਪੂਰੀ।
ਇਹ ਵੀ 65 66 ਵਾਲੇ ਭਾਅ ਚ ਆ ਗਈ,
17 ਕਿਲੋ ਦੁੱਧ ਮੰਨ ਕੇ ਲੈ ਲੈ, ਨਹੀਂ ਇਹ ਦੇਵਾਂਗੇ 72 ਦੀ ਬਾਈ ਕੱਲੀ।
72,000 ਦੀ। ਅੱਗੇ ਆ ਗਈ ਐਰ ਸ਼ਹਿਰ ਚ।
ਐ ਸ਼ਹਿਰ ਇਹਨੇ ਦੁੱਧ ਬਾਈ 23 ਕਿਲੋ ਦਿੱਤਾ ਹੈ ਪਹਿਲਾਂ ਨੇ, ਹਫ਼ਤੇ ਦੀ ਇਹ ਵੀ ਕੱਚੀ ਆ, ਜੁਗਾੜ ਜੁਗੂੜ ਬਹੁਤ ਸੋਹਣਾ।
ਠੀਕ ਹੈ, ਠੀਕ ਹੈ।
ਹਾਂ ਇਹਦਾ ਜਮਾ ਵਾਜਬ ਰੇਟ ਬਾਈ 75,000 ਦੀ ਵੱਛੀ ਦੇ ਦਾਂਗੇ ਆਪਾਂ, ਜਮਾ ਲੈਣ ਦੇਣ ਫਾਲਤੂ ਰੇਟ ਨਹੀਂ
ਇਹਦਾ ਭਾਅ ਕੀ ਰਹੂਗਾ? 75,000 ਦੀ। ਅੱਗੇ ਫਿਰ ਨਾਲ HF ਖੜੀ ਹੈ ਜਿਹੜੀ
ਅੱਗੇ ਬਾਈ ਜਿਹੜੀਆਂ HF ਨੇ ਇਹ ਸਾਰੀਆਂ, ਇਹ ਵੈੜ ਬਾਈ ਦੂਜਾ ਸੂਆ ਗਾ ਤੇ ਮੰਨ ਕੇ ਵੀ ਦੁੱਧ ਦਿੱਤਾ ਇਹਨੇ 28 ਤੋਂ 30 ਕਿਲੋ।
28 ਤੋਂ 30 ਕਿਲੋ।
ਹੁਣ ਵੀ ਗਰਮੀ 'ਚ ਵੀ ਇੰਨਾ ਦੁੱਧ ਦੇਊਗੀ। ਕਹਿਣ ਦਾ ਮਤਲਬ ਬਈ 25 ਕਿਲੋ ਤੋਂ ਥੱਲੇ ਵਾਲੀ ਕੋਈ ਗਾਂ ਨਹੀਂ ਹੈਗੀ ਕੋਈ ਵੀ।
ਠੀਕ ਹੈ। HF ਖੜੀਆਂ ਮੈਂ ਕਹਿੰਦਾ 13 12 ਤੇ ਰੱਖਣੀਆਂ।
ਹਾਂ ਸਾਰੀਆਂ ਟੌਪ ਦੀਆਂ ਨੇ ਬਈ। ਆ ਦੇਖ ਇਹ ਗਾਂ ਦਾ ਬਈ ਹਲੇ ਹਫਤਾ ਬਾਕੀ ਆ, ਥਣ ਥਣ ਬੜਾ ਵਧੀਆ, ਜਮਾ ਵਾਜਬ ਰੇਟ ਬਾਈ ਜਿਹੜਾ ਲੈਣ ਦੇ ਨਾਲ ਜੇਬ 'ਚ ਪਾਉਣ ਵਾਲਾ 95,000 ਰੁਪਏ।
ਠੀਕ ਹੈ। ਕੀ ਰੇਟ ਰਹੂ ਇਹਦਾ? 95,000 ਸਿਰਫ।
ਬਰੀਡ ਕੁਆਲਿਟੀ ਤੋਂ ਇੱਕ ਨੰਬਰ ਆ, ਫਾਲਤੂ ਰੇਟ ਮੰਗਣ ਦਾ ਇੱਕ 20 ਮੰਗ ਲਓ ਉਹਦਾ ਕੋਈ ਫਾਇਦਾ ਨਹੀਂ, ਪਰ ਲੈਣ ਦੇਣਾ ਬਾਈ ਜਿੰਨੀਆਂ ਗਾਵਾਂ ਦੇ ਰੇਟ ਨੇ ਵੀ ਅਗਲਾ ਕਹੇ ਇੰਨੇ ਮੰਗੇ ਉਹ ਕੰਮ ਨਹੀਂ ਹੈਗਾ, ਕੋਈ ਫਾਇਦਾ ਨਹੀਂ ਬਾਈ, ਦੇਣੀ ਹੈ ਜਿਹੜੀ।
ਇਹ 80 ਲਾਈ ਚੱਲੇ ਕੋਈ ਫਾਇਦਾ ਨਹੀਂ।
ਅੱਗੇ ਇਹ ਬੈੜ ਆ ਗਈ ਬਾਈ, ਇਹਨੇ ਦੁੱਧ ਦਿੱਤਾ 28-29 ਕਿਲੋ, ਥਣ ਥਣ ਸਾਰੀਆਂ ਦੇ A to Z ਮਜ਼ਬੂਤ ਨੇ।
ਠੀਕ, ਠੀਕ ਹੈ।
ਸੋ ਥਣ ਜਮਾ ਗੁੱਲੇ ਵਾਲੇ, ਹੱਥੀ ਚਵਾਈ ਚਾਹੇ ਮਸ਼ੀਨੀ ਚਵਾਈ ਕਰੀ ਚੱਲੀ ਹਨਾ। ਇਹਦਾ ਕੀ ਭਾਅ ਯਾਰ ਰੱਖਿਆ ਆਪਾਂ?
ਸਿਰੇ ਲਾ ਲਿਆ। ਇਹ ਵੈੜ ਵੀ ਬਾਈ 95,000 ਦੀ ਦੇ ਦਾਂਗੇ।
ਤੇ ਥਣ ਬਹੁਤ ਸੋਹਣਾ ਇਹਦਾ ਹਨਾ।
ਸਾਰੀਆਂ ਟੌਪ ਦੇ ਨੇ ਪਿੱਛੋਂ ਢਿੱਲੋਂ, ਐ ਨਹੀਂ ਕਹਿਣ ਦੀ ਗੱਲ ਨਹੀਂ ਵੀ ਜਿਹੜਾ ਵੀਰ ਤੇਲ ਫੂਕ ਕੇ ਯਾਰ ਅਗਲਾ ਇਹ ਨਹੀਂ ਕਹਿ ਸਕਦਾ ਢਿੱਲੋਂ ਤਾਂ ਵੀਡੀਓ ਪਾਈ ਸੀ ਯਾਰ ਉੱਥੇ ਅਸੀਂ ਗਏ ਵੀ ਇੱਕ ਤੋਂ ਇੱਕ ਗਾਂ ਗਈ।
ਇਹ ਨਹੀਂ ਗੱਲ ਪੱਟਿਆ ਭਾਰ ਨਿਕਲਿਆ ਚੂਹਾ।
ਹਾਂ ਵੀ ਇੱਕ ਤੋਂ ਇੱਕ ਗਾਂ ਗਈ, ਥੱਲੋਂ ਦੇਖਾ ਮਜ਼ਬੂਤ ਗਾਵਾਂ ਨੇ, ਦੂਜਾ ਸੂਆ ਦੰਦਾਂ 'ਚ ਗਾਵਾਂ ਨੇ। ਅੱਗੇ ਆ ਦੇਖ ਪਹਿਲਣ ਵੱਛੀ ਆ ਗਈ, ਇਹ ਵੀ ਨਮੂਨਾ ਹੀ ਆ।
ਠੀਕ ਹੈ। ਸੋ ਥਣ ਦੇਖੋ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਹਨਾ।
ਦੋਂਦੀ ਦੇਖ, ਦੋਂਦੀ ਦੋਂਦੀ।
ਦੰਦੋ ਕਿਵੇਂ ਇਹ? ਦੋਂਦੀ ਬੱਚੀ ਆ, ਕੱਦ ਕਾਠ ਬਹੁਤ ਜ਼ਿਆਦਾ ਆ।
ਅੱਗੇ ਇਹੋ ਜਿਹੀਆਂ ਢਿੱਲੋਂ ਆਪ ਲੈਂਦੇ ਰਿਹਾ ਬਾਈ ਇੱਕ 35 35 40 40 ਦੀਆਂ ਵੱਛੀਆਂ, ਪਰ ਜਮਾ ਇਹਦਾ ਵਾਜਬ ਰੇਟ 1,10,000 ਰੁਪਏ ਬਾਈ।
1,10,000, ਦੋ ਦੰਦ ਮੂੰਹੋਂ।
ਦੋਂਦੀ ਪਿੱਛੋਂ ਦੇਖ ਚੜਾਈ ਚੁੜੀ ਕਿੱਦਾਂ, ਸਰੀਰ ਸਰੂਰ ਦੇਖ, ਥੱਲੋਂ ਦੇਖ।
ਸੋ ਜਮਾ ਬੁਲਬੁਲ ਦਾ ਬੱਚਾ ਹੀ ਹੈ, ਕੱਦ ਕਾਠ ਤੇ ਬਾਕੀ ਥਣਾਂ 'ਚ ਬਿੱਥੀ ਦੇਖੋ ਜਮਾ ਇਹ ਫੁੱਟ ਫੁੱਟ ਤੇ ਥਣ ਪਏ ਆ।
ਹੁਣ ਆਪਾਂ ਕਹਿੰਦੇ ਵੀਡੀਓ ਲੰਬੀ ਹੋ ਜਾਣੀ, ਗਾਵਾਂ ਸਾਰੀਆਂ ਤੋੜ ਕੇ ਦਿਖਾਉਣ ਵਾਲੀਆਂ ਸੀ।
ਠੀਕ ਹੈ।
ਵੀ ਮੇਨ ਗੱਲ ਕੀ ਆ ਵੀ ਜਮਾ ਟਿਪ ਟੌਪ ਦੀਆਂ ਵੜਾਂ ਨੇ ਬਰੀਡ ਵਾਲੀਆਂ।
ਇਹ ਆਪਾਂ ਦੇਵਾਂਗੇ 1.10 ਦੀ ਹਨਾ।
ਹਾਂ ਬਾਈ, 6 ਦੰਦ ਆ ਬਾਈ, 32 33 ਕਿਲੋ ਦੁੱਧ ਦਿੱਤਾ ਹੋਇਆ ਕਰਮ ਵਾਲੀ ਦਾ ਤੇ ਸਾਰਾ ਕੁਝ ਬਾਈ ਐਨ।
ਤੇ ਅੱਗੇ ਚੌਥੇ ਨੰਬਰ ਤੇ ਆ ਗਈ ਇਹ 'ਚ। ਠੀਕ ਹੈ। ਤੇ ਥੱਲੇ ਦਾ ਭਾਰ ਤਾਂ ਨਕਸ਼ਾ ਹੀ ਬਣਿਆ ਪਿਆ ਜਮਾ ਹਨਾ। ਸੁਆਹ ਦੇਖੋ ਜਮਾ ਜਿਵੇਂ ਨੇ ਟਰੈਕਟਰ ਦੀ ਸੀਟ ਮਗਰ ਸਪਰਿੰਗ ਹੁੰਦੇ ਆਏ ਆ ਜਮਾ ਨਾੜਾ ਹਨਾ।
ਮੇਨ ਗੱਲ ਢਿੱਲੋਂ ਐ ਵੀ ਇਹ ਨਹੀਂ ਹੈਗਾ ਵੀ ਗੰਦ ਪਿੱਲ ਇਕੱਠਾ ਕਰਕੇ ਵੀਡੀਓ ਪਾ ਦਾਂਗੇ, ਪਾਵਾਂਗੇ ਨਮੂਨਿਆਂ ਦੀ, ਜਿਹੇ ਮੱਝ ਦੇ ਹੈਗਾ। ਆਹ ਚੀਜ਼ ਦੇਖ ਜਿੱਦਣ ਤਿਆਰ ਹੋਈ ਦੇਖ,
ਫਾੜੀ ਵਾਲਾ ਹਵਾਨਾ ਜਮਾ। ਕਿੰਨਾ ਦੁੱਧ ਮੰਨ ਕੇ ਲੈ ਵੇਚ ਗਈ?
30 ਕਿਲੋ ਦੁੱਧ ਮੰਨ ਲੈ ਬਈ ਗਰਮੀ 'ਚ।
ਇਹਦਾ ਕੀ ਰੇਟ ਰਹੂ 30 ਕਿਲੋ ਵਾਲੇ ਦਾ?
ਇਹ ਬਈ 1.30 ਦੀ ਵੱਛੀ ਦੇ ਦਾਂਗੇ।
1,30,000 ਰੁਪਏ। ਅੱਗੇ ਫਿਰ ਬਹੁਤ ਡੌਲ ਵਹਿੜ ਆ ਗਈ।
ਦੂਜਾ ਸੂਆ ਬਾਈ, 6 ਦੰਦ ਆ ਤੇ ਦੁੱਧ ਮਾਲਕਾਂ ਦਾ ਦੱਸਣ ਦੇ ਮੁਤਾਬਕ ਵੀ 40 42 ਕਿਲੋ ਦੁੱਧ ਉਹਨਾਂ ਨੇ ਦੱਸਿਆ ਵੀ ਅਸੀਂ ਚੋਇਆਗਾ, ਪਰ ਵੀ ਆਪਾਂ ਕਹਿੰਦੇ ਬਈ 30 32 ਕਿਲੋ ਦੁੱਧ ਮੰਨ ਕੇ ਲੈ ਲੈ।
ਠੀਕ ਹੈ। ਠੀਕ ਹੈ। ਪਰ ਦੇ ਦਮ 40 ਦਾ ਰੱਖਦੀ ਹੈ।
ਰੇਟ ਬਾਈ ਦੇਖ ਢਿੱਲੋਂ, ਤੂੰ ਬਹੁਤ ਵੀਡੀਓ ਬਣਾਈਆਂ ਨੇ, ਅਸੀਂ ਬਥੇਰਾ ਮਾਲ ਵਿੱਚ। ਅੱਗੇ ਇਦਾਂ ਦੀ ਗਾਂ 1.90 2 ਲੱਖ ਦੀ ਆਪ ਨੂੰ ਲੈਣੀ ਪੈਂਦੀ ਸੀ ਬਈ, 1,35,000 ਦੀ ਵੱਛੀ ਦੇ ਦਾਂਗੇ।
1,35,000 ਦੀ।
ਥਣ ਥਣ ਵੇਖ ਐਨ A to Z tip top ਆ, ਕੋਈ ਵੀ ਗਾਂ ਮਾੜੀ ਨਹੀਂ ਉੱਡ ਲੋ ਵੀ ਜੇ ਮੂਹਰੋਂ ਵੀ ਵੀਡੀਓ 'ਚ ਕੁਝ ਹੋਰ ਹੋਊ, ਪਿੱਛੇ ਐਂਡ ਤੇ ਜਾ ਕੇ ਕੁਝ ਹੋਰ ਹੋਊ, ਹਰ ਚੀਜ਼ ਦੀ ਗਾਰੰਟੀ ਆ ਬਾਈ, ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਠੀਕ ਹੈ। ਸੋ ਜਿਵੇਂ ਆਪਾਂ ਕਹਿੰਦਾ 30 ਕਿਲੋ ਦੁੱਧ ਆ ਆਪਾਂ ਨੂੰ ਦੱਸੀ ਜਾਂਦਾ ਵੀ 40 ਕਿਲੋ ਵਾਲੀ ਹੈਗੀ ਆ।
ਦੱਸਦੇ ਆ ਆਪਣਾ ਕਹਿਣ ਨਹੀਂ ਬਈ, ਦੱਸਦੇ ਹਾਂ ਹੈਗੀ ਆ ਬਾਈ, ਕੋਈ ਸ਼ੱਕ ਨਹੀਂ।
ਇਹਦੀ ਕੀਮਤ ਕਿੰਨੀ ਦੱਸੀ ਜੀ ਆਪਾਂ?
ਫਿਰ ਵੇਚ ਵੀ ਢਿੱਲੋਂ ਹਫਤੇ ਦੀ ਹਫਤੇ ਬਾਈ ਕਿੰਨੀਆਂ ਗਾਵਾਂ ਵੇਚਦੇ ਉਹ ਵੀ ਦੇਖ।
ਇਹਦੀ ਕੀਮਤ ਕਿੰਨੀ ਦੱਸੀ ਜੀ ਆਪਾਂ? ਸੋ 1,35,000, 35 ਕਿਲੋ ਦੁੱਧ ਹੋਊ।
1,35,000 ਕੁੱਲ ਬਾਈ, ਬਹੁਤ ਟੌਪ ਦੀ ਗਾਂ ਬਾਈ।
ਤੇ ਅੱਗੇ ਆ ਗਈ ਆਹ ਵਾਲੀ ਮੋਟੇ ਥਣ ਵਾਲੀ।
ਇਹਨੇ ਬਾਈ ਬੈੜ ਨੇ ਦੁੱਧ ਦਿੱਤਾਗਾ ਮੰਨ ਕੇ ਵੀ 30 32 ਕਿਲੋ ਮਾਲਕਾਂ ਨੇ ਦੱਸਿਆ, ਪਰ ਆਪਾਂ ਨਾਲਾਂ ਨਾੜਾਂ ਨੂੜਾਂ ਦੇਖ ਪੂਰੀਆਂ ਟੌਪ ਦੀ ਆ।
ਠੀਕ ਹੈ।
ਦੂਜਾ ਸੂਆ, ਪਰ ਵੀ ਦੁੱਧ ਇਹ ਦੇਊਗੀ 27 28 ਕਿਲੋ ਦੁੱਧ ਤੋਂ ਇਹ ਡਿੱਗਦੀ ਨਹੀਂ, ਕਿਉਂਕਿ ਬਰੀਕ ਬਰੂਕ ਬਹੁਤ ਆ।
ਠੀਕ ਹੈ।
ਦੇਖਾ ਤੇ ਪੂਛ ਪਾਛ ਵੇਖ, ਲੱਤਾਂ ਲੁੱਤਾਂ ਆਹ ਚੀਜ਼ ਦੇਖ,
ਠੀਕ ਹੈ। ਰਾਜੀ ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ।
ਸਾਰੀ ਟੌਪ ਦੀਆਂ ਗਾਵਾਂ ਨੇ ਢਿੱਲੋਂ ਵੀ ਥਣ ਲੇਵੇ ਦੀਆਂ। ਹੋਰ ਵੀ ਜਿਵੇਂ ਹੁਣ ਹਰ ਭਾਈ ਦਾ ਫੋਨ ਆਉਂਦਾ, 6 ਦੰਦ ਆ ਇਹ, ਹਰੇਕ ਵੀਰ ਦਾ ਫੋਨ ਆਲਾ ਕਹਿੰਦਾ ਯਾਰ ਦੁੱਧ ਘੱਟੋ ਘੱਟ 25 30 ਕਿਲੋ ਤੋਂ ਘੱਟ ਬਈ ਗਾਂ ਪੜਤਾ ਵੀ ਨਹੀਂ ਪਾਉਂਦੀ।
ਠੀਕ ਹੈ। ਠੀਕ ਹੈ। ਮਿਲਕ ਵੇਨ ਦੇਖੋ ਪੂਰੀ ਮੋਟੀ ਹੈ, ਜਿਵੇਂ ਦੋ ਦੀ ਮੋਟਰ ਨੂੰ ਪੈਪ ਪਾਈ ਹੁੰਦੀ ਹੈ।
ਹਾਂ ਇਹਦਾ ਬਈ ਜਾਇਜ਼ ਮੁੱਲ ਨਾ ਜਮਾ 1,05,000 ਦੀ ਦੇ ਦੂੰ।
1.5 ਦੀ।
ਹਾਂ
ਸੋ ਵੀਰੋ ਰੇਟ ਬਿਲਕੁਲ ਜੈਨੂਅਨ ਹੋਣਾ ਇਹ।
ਸਾਰੀਆਂ ਗਾਵਾਂ ਬਾਈ ਜਿੱਥੇ ਮਰਜ਼ੀ ਟਰਾਈ ਕਰ ਲੇ ਅਗਲਾ, ਵੀ ਬਾਹਰ ਵੀ ਜੇ ਕਿਤੇ ਜਾਂਦੇ ਇਦਾਂ ਦੀ ਗਾਂ ਦਾ ਅੱਜ ਵੀ ਫਾਰਮ 'ਚ 2-2.5 ਲੱਖ ਅਗਲਾ ਮੰਗਦਾ ਗਾਵਾਂ।
ਹੁਣ ਜਿਵੇਂ ਪ੍ਰਦੀਪ ਤੂੰ 1,05,000 ਕਹਦਾ ਇਹਨਾਂ ਦਾ, ਇਹ ਬੰਦਾ ਤੇਰੇ ਕੋਲ ਸਿੱਧਾ ਜਦੋਂ ਕੋਈ ਦਲਾਲ ਵਿੱਚ ਆਊ ਫਿਰ ਤਾਂ ਰੇਟ ਵਧੂਗਾ।
ਹਾਂ ਬਾਈ ਫਰਕ ਪੈਂਦਾ ਹੀ ਆ, ਉਹ ਤਾਂ ਆਪਾਂ ਨੂੰ ਪਤਾ ਹੀ ਆ। ਬਾਕੀ ਦੂਜਾ ਜਿੰਨੀਆਂ ਗਾਵਾਂ ਨੇ ਬਾਈ ਜਿਹਨੇ ਲੈਣੀਆਂ ਨੇ ਯਾਰ, ਉਹਨੇ ਉਹ ਮੱਥਾ ਨਹੀਂ ਮਾਰਦਾ, ਅਗਲੇ ਨੂੰ ਪਤਾ।
ਮੂਹਰਲਾ ਬੰਦਾ ਵੀ ਦੋ ਪੈਸੇ ਨੂੰ ਫਿਰਦਾ ਹਨਾ।
ਹੁਣ ਜਰਸੀਆਂ ਦੇ ਜਿਹੜੀਆਂ ਗਾਵਾਂ ਦੇ ਰੇਟ ਨੇ 20 ਕਿਲੋ ਤੋਂ ਘੱਟ ਵਾਲੀ ਕੋਈ ਨਹੀਂ, ਆਪਾਂ ਅਗਲੇ ਨੂੰ ਇਹ ਕਹਿੰਦੇ ਵੀ 17 18 ਕਿਲੋ ਮੰਨ ਕੇ ਲਵੇ, ਵੀ ਆਪਾਂ ਘੱਟ ਕਹੋ ਵੀ ਇਹ ਵਿਕਣੀਆਂ ਕਿੰਨੇ ਦੀਆਂ, ਅੱਗੇ ਵੇਚਣ ਵਾਲੇ ਬੰਦੇ ਵੀ ਨਫਾ ਲੈ ਲੈਣਗੇ।
ਜਾਇਜ਼ ਗੱਲ ਆ।
67 68,000 ਚ ਕੌਣ ਦਿੰਦਾ? ਨਹੀਂ ਦਿੰਦਾ ਕੋਈ।
ਜਾਇਜ਼ ਗੱਲ ਆ।
ਅੱਗੇ ਇਹ ਆ ਗਈ ਡੈਨਮਾਰਕ ਦੀ ਆ, ਦੁੱਧ ਨੇ 24 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਤੇ ਵੀ ਬੈੜ ਬਹੁਤ ਚੰਗੀ ਆ, ਸਾਫ ਸੁਥਰੀ ਆ, ਦੰਦਾਂ ਦੀ ਛਿੱਗੀ ਆ, ਤੇ ਇਹ ਵੀ ਬਹੁਤ ਚੰਗੀ ਆ।
ਅੱਗੇ ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਜਮਾ ਵਾਜਬ ਰੇਟ 82,000 ਰੁਪਏ ਬਾਈ।
82,000 ਸਿਰਫ।
ਥਣ ਥੁਣ ਦੇ ਥਾਣਾ ਦੀ ਇੱਕ ਵੀ ਗਾਂ ਮਾੜੀ ਨਹੀਂ, ਨਾ ਜਰਸੀ ਤੋਂ ਨਾ HF ਤੋਂ।
ਜਾਇਜ਼ ਗੱਲ ਆ। ਥਣ ਜਮਾ ਹੱਥੀ ਚਵਾਈ ਵਾਲੇ ਸਾਰੇ।
ਚਾਹੇ ਮਸ਼ੀਨ ਤੇ ਲਾ ਲਿਆ ਚਾਹੇ ਹੱਥੀ ਚੋਲੇ, ਲੇਵੇ ਲੂਵੇ ਦੇ ਡਿਜ਼ਾਈਨ ਡਿਜ਼ੂਨ ਬਹੁਤ ਸੋਹਣੇ ਆ।
ਠੀਕ ਹੈ। ਅੱਗੇ ਜਿਹੜੇ ਪਏ ਦੇਖੀ ਜਾਂਦੇ ਆ।
ਇਹ ਬੈਡ ਬਾਈ ਥੋੜੀ ਜਿਹੀ ਕੱਚੀ ਆ, ਇਹ ਵੀ 1.25 ਲੱਖ ਰੁਪਏ ਦੀ ਦੇ ਦਿਆਂਗੇ।
ਠੀਕ ਹੈ,
ਅੱਗੇ ਫੇਰ ਦੋ ਦੰਦ ਵੱਛੀ ਆ ਗਈ ਆਪਣੇ ਕੋਲੇ, ਇੱਧਰ ਥੋੜੀ ਲੁਕੀ ਖੜੀ ਆ, ਇਹ ਵੀ ਟਿਪ ਟੌਪ ਦੇ ਨਮੂਨੇ ਹੀ ਆ, ਜਿਵੇਂ ਆਪਾਂ ਪਹਿਲਾਂ ਵੱਛੀ ਨਹੀਂ ਦਿਖਾਈ।
ਠੀਕ ਹੈ। ਦੋ ਦੰਦ।
ਹਾਂ, ਜੇ ਬਈ ਥੋੜਾ ਵੀਰ ਕੋਈ ਲੈਂਦਾਗਾ, ਆਪਾਂ ਇਹਦੀ ਵੱਛੀਆਂ ਦੀ ਪਹੁੰਚ ਕਰ ਦਾਂਗੇ ਦੋਨਾਂ ਦੀ। ਇਹ ਵੱਛੀ ਦੇ ਦਾਂਗੇ 1 ਲੱਖ ਤੇ 5000 ਦੀ, ਪਹੁੰਚ ਕਰ ਦਿਆਂਗੇ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਬੈਡ ਬਾਈ ਨਹੀਂ ਦੂਜਾ ਸੂਆ ਬਾਈ, ਇਹ ਦੇ ਦਾਂਗੇ ਆਪਾਂ 85,000 ਰੁਪਏ ਦੀ ਬਾਈ।
ਅੱਗੇ ਨਾਲ ਦੋਂਦੀ ਫੇਰ ਲੱਗਦੀ ਹੈ। 85,000 ਦੀ।
ਹਾਂ,
ਤੇ ਨਾੜਾ ਨੂੜਾ ਇਹਦੇ ਵੀ ਚੰਗੀਆਂ ਹਨਾ।
ਬਾਲੀ ਟੌਪ ਦੇ ਸਾਰੀਆਂ ਹੀ ਗਾਵਾਂ ਟਿਪ ਟੌਪ ਨੇ, ਕੋਈ ਵੀ ਕਮੀ ਵਾਲਾ ਜਾਨਵਰ ਨਹੀਂ ਹੈਗਾ।
ਠੀਕ ਹੈ। ਅੱਗੇ ਮਾਲ ਵਿਕਿਆ ਵਾ।
ਅੱਗੇ ਇਹ ਵੀਰੇ ਸੇਲ ਕਰਤੀ ਬੈੜ, ਇਹ ਵੇਚੀ ਹੋਈ ਜਾਣੀ ਆ।
ਠੀਕ ਹੈ।
ਹੁਣ ਆਹ ਬੱਚੀ ਇੱਥੋਂ ਲਾ ਕੇ ਢਿੱਲੋਂ ਇੱਕ ਵੀ ਗਾਂ ਆਪਣੇ ਕੋਲੇ ਹਲਕਾ ਜਾਨਵਰ ਨਹੀਂ ਹੈਗਾ।
ਸੋ ਹੋਰ
ਹੁਣ ਆਹ ਬੱਚੀ ਆ, ਇਦਾਂ ਦੀ ਬੱਚੀ ਆਪਾਂ ਇੱਕ 30 ਦੀ 25 ਦੀ ਆਪਾਂ ਆਪ ਖਰੀਦ ਕਰਦੇ ਰਹੇ ਹਾਂ। ਦੇਖ ਕਿੰਨਾ ਵਧੀਆ ਥਣ ਲੱਗਿਆ।
ਠੀਕ ਹੈ।
ਹੁਣ ਕਿਸੇ ਨਵਾਂ ਫਾਰਮ ਬਣਿਆ, ਇਹ ਸਾਰੇ ਜਾਨਵਰ ਫਾਰਮ ਵਾਲੇ ਜਾਨਵਰ ਨੇ।
ਸੋ ਵੀਰੋ ਬਹੁਤ ਸੋਹਣੇ ਟੌਪ ਕਲਾਸ ਨਗੀਨੇ ਦਿਖਾ ਦੇ ਜਮਾ ਇੱਕੋ ਥਾਂ ਤੇ ਤੁਹਾਨੂੰ ਖਾਸੇ ਪਸ਼ੂ ਦਿਖਾਤੇ, ਗਾਂ, ਜਰਸੀ, HF ਤੇ ਮੁਰ੍ਹਾ ਨਸਲ ਦੀਆਂ ਮੱਝਾਂ ਜਮਾ। ਕੋਈ ਵੀ ਨਗ ਪਸੰਦ ਹੋਵੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ 9530801950, ਪਿੰਡ lohekkhra, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।